ਇੱਕੀ ਦਸੰਬਰ ਨੂੰ ਹੋਣ ਜਾ ਰਹੀਆਂ ਇਤਿਹਾਸਕ ਨਗਰ ਤਲਵੰਡੀ ਸਾਬੋ ਦੇ ਨਗਰ ਨਿਗਮ ਦੀਆਂ ਚੋਣਾਂ ਲਈ ਚੋਣ ਪ੍ਰਚਾਰ ਜ਼ੋਰਾਂ ਸ਼ੋਰਾਂ ਨਾਲ ਕੀਤਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੇ ਵਾਰਡ ਨੰਬਰ ਚੌਦਾਂ ਤੋਂ ਉਮੀਦਵਾਰ ਵੀਰਪਾਲ ਕੌਰ, ਜੋ ਕਿ ਗੁਰਮੇਲ ਸਿੰਘ ਮੰਗੂ ਦੇ ਧਰਮ ਪਤਨੀ ਹਨ, ਦੇ ਅੱਜ ਚੋਣ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਚੋਣ ਦਫ਼ਤਰ ਦਾ ਉਦਘਾਟਨ ਹਲਕੇ ਦੇ ਵਿਧਾਇਕ ਅਤੇ ਕੈਬਨਿਟ ਰੈਂਕ ਪ੍ਰਾਪਤ ਪ੍ਰੋਫੈਸਰ ਬਲਜਿੰਦਰ ਕੌਰ ਦੇ ਭਰਾ ਉਦੈਵੀਰ ਸਿੰਘ ਵੱਲੋਂ ਕੀਤਾ ਗਿਆ। ਇਸ ਮੌਕੇ ਵੱਡਾ ਇਕੱਠ ਵੀ ਕੀਤਾ ਗਿਆ, ਜਿਸ ਮੌਕੇ ਵਾਰਡ ਵਾਸੀਆਂ ਨੇ ਵੱਡੀ ਗਿਣਤੀ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਪਾਰਟੀ ਵੱਲੋਂ ਕੀਤੇ ਜਾ ਰਹੇ ਵਿਕਾਸ ਅਤੇ ਆਉਣ ਵਾਲੇ ਸਮੇਂ ਵਿੱਚ ਕਰਨ ਵਾਲੇ ਵਿਕਾਸ ਬਾਰੇ ਚਾਨਣਾ ਵੀ ਪਾਇਆ। ਆਓ ਦੇਖਦੇ ਹਾਂ ਸਾਡੀ ਖਾਸ ਰਿਪੋਰਟ।
ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਚੋਣਾਂ ਦਾ ਬਿਗਲ ਵੱਜ ਚੁੱਕਿਆ, ਜੋ ਕਿ ਇੱਕੀ ਤਰੀਕ ਨੂੰ ਚੋਣਾਂ ਹੋਣ ਜਾ ਰਹੀਆਂ, ਜਿਹਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਸਾਡੀ ਭੈਣ ਵੀਰਪਾਲ ਕੌਰ ਤੇ ਆਪਣਾ ਗੁਰਜੰਟ ਸਿੰਘ ਨੂੰ ਉਮੀਦਵਾਰ ਬਣਾਇਆ। ਸੋ ਆਪਾਂ ਸਾਰੇ ਇਕੱਠੇ ਹੋ ਕੇ ਇਹਨਾਂ ਨੂੰ ਜਿਤਾਈਏ, ਕਿਉਂਕਿ ਲੰਮੇ ਸਮੇਂ ਤੋਂ ਵੱਖ-ਵੱਖ ਪਾਰਟੀਆਂ ਦੇ ਐਮਸੀ ਬਣਦੇ ਆ ਰਹੇ ਆ, ਕਦੇ ਕਾਂਗਰਸ, ਕਦੇ ਅਕਾਲੀ ਦਲ, ਵੱਖ-ਵੱਖ ਪਾਰਟੀਆਂ ਦੇ ਪ੍ਰਧਾਨ। ਇਸ ਵਾਰ ਮੌਕਾ ਆਪਾਂ ਨੂੰ ਸਾਰਿਆਂ ਨੂੰ ਮਿਲਿਆ ਕਿ ਆਪਾਂ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਦਾ ਐਮਸੀ ਚੁਣੀਏ, ਕਿਉਂਕਿ ਸਭ ਤੋਂ ਵੱਡਾ ਫਾਇਦਾ ਇਸ ਗੱਲ ਦਾ ਕਿ ਜਿਸ ਦੀ ਸਰਕਾਰ ਹੋਵੇ, ਐਮਸੀ ਉਸੇ ਹੀ ਪਾਰਟੀ ਦਾ ਹੋਣਾ ਚਾਹੀਦਾ ਹੈ। ਜੇ ਦੂਸਰੀ ਪਾਰਟੀ ਦਾ ਐਮਸੀ ਚੁਣ ਲਓਗੇ ਤਾਂ ਸਭ ਤੋਂ ਵੱਡਾ ਨੁਕਸਾਨ ਤੁਹਾਡੇ ਵਾਰਡ ਦਾ, ਤੁਹਾਡੇ ਮੁਹੱਲੇ ਦਾ ਹੋਊਗਾ, ਕਿਉਂਕਿ ਕੰਮ ਕਰਨੇ, ਕਿਉਂਕਿ ਉਹ ਅੱਧ ਵਿਚਾਲਾ ਜਿਹਾ ਹੋ ਜਾਂਦਾ ਹੈ, ਨਾ ਤਾਂ ਉੱਥੇ ਜਾ ਸਕਦਾ ਹੈ ਤੇ ਨਾ ਫਿਰ ਉਹ ਕੰਮ ਕਰ ਸਕਦਾ ਹੈ। ਕੰਮ ਉਹਦੇ ਸਾਰੇ ਅੱਧ ਵਿਚਾਲੇ ਰਹਿ ਜਾਂਦੇ ਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਇਕੱਠੇ ਹੋ ਕੇ ਐਮਸੀ ਜਿਤਾਈਏ, ਜੋ ਆਪਣੇ ਕੰਮ ਕਾਜ ਵਾਰਡ ਦੇ ਰੁਕੇ ਹੋਏ ਆ, ਸਾਰਿਆਂ ਦਾ ਆਪਾਂ ਵਿਕਾਸ ਕਰੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅਸੀਂ ਧੰਨਵਾਦ ਕਰਦੇ ਹਾਂ ਕੈਬਨਿਟ ਮਿਨਿਸਟਰ ਦਾ, ਬੀਬੀ ਬਲਜਿੰਦਰ ਕੌਰ ਜੀ ਦਾ ਜੀ, ਜਿਨ੍ਹਾਂ ਨੇ ਸਾਨੂੰ ਟਿਕਟ ਦੇ ਕੇ ਨਵਾਜਿਆ ਤੇ ਅੱਜ ਦਫ਼ਤਰ ਦਾ ਉਦਘਾਟਨ ਸੀਗਾ ਜੀ। ਤੇ ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਤੇ ਅ, ਜੋ ਵੀ ਕੰਮ ਹੋਣਗੇ ਸਾਡੇ ਮੁਹੱਲੇ ਦੇ, ਵਾਰਡ ਦੇ, ਪਿੰਡ ਦੇ, ਤਾਂ ਅਸੀਂ ਵੱਧ ਚੜ੍ਹ ਕੇ ਅ, ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਕੰਮ ਹੋਣ।
ਬੜੇ ਲੰਮੇ ਸਮੇਂ ਤੋਂ ਲੋਕਾਂ ਨੂੰ ਉਡੀਕ ਸੀ ਵੀ ਐਮਸੀ ਦੀਆਂ ਕਦੋਂ ਚੋਣਾਂ ਆਉਣ, ਤਾਂ ਪੂਰਨ ਤੌਰ ਤੇ ਜਿਹੜੀ ਹੈ ਤਲਵੰਡੀ ਸਾਬੋ ਦੇ ਵਿੱਚ ਸਾਡਾ ਪ੍ਰਧਾਨ ਬਣੇ, ਸਾਡੇ ਐਮਸੀ ਬਣਨ, ਜਿਹੜੇ ਕੰਮ ਅਧੂਰੇ ਪਏ ਸੀ ਉਹ ਸਾਰੇ ਪੂਰੇ ਹੋਣ। ਅਸੀਂ ਪੰਦਰਾਂ ਦੇ ਪੰਦਰਾਂ ਵਾਰਡ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਵਾਂਗੇ। ਅਸੀਂ ਧੰਨਵਾਦ ਕਰਦੇ ਹਾਂ ਸਾਡੇ ਐਮਐਲਏ ਪ੍ਰੋਫੈਸਰ ਬਲਜਿੰਦਰ ਕੌਰ, ਚੀਫ ਵਿਪ, ਜਿਨ੍ਹਾਂ ਨੇ ਸਾਡੇ ਗੁਰਮੇਲ ਜੀ ਨੂੰ ਟਿਕਟ ਦੇ ਕੇ ਨਿਵਾਜਿਆ, ਕਿਉਂਕਿ ਇਹ ਪੁਰਾਣਾ ਉਹ ਯੋਧਾ ਜਦੋਂ ਆਮ ਆਦਮੀ ਪਾਰਟੀ ਨੂੰ ਕੋਈ ਜਾਣਦਾ ਨਹੀਂ ਹੁੰਦਾ ਸੀ। ਇਹ ਟਕਸਾਲੀ ਹੈ, ਦਿਲੋਂ ਪੰਜਾਬ ਨੂੰ ਪਿਆਰ ਕਰਨ ਵਾਲਾ, ਸਮਾਜ ਨੂੰ ਪਿਆਰ ਕਰਨ ਵਾਲਾ ਇਨਕਲਾਬੀ ਯੋਧਾ ਸਾਡਾ। ਮੇਰੀ ਸਾਰੇ ਵਾਰਡ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਵੱਧ ਤੋਂ ਵੱਧ ਗੁਰਮੇਲ ਨੂੰ ਵੋਟਾਂ ਪਾ ਕੇ ਜਿਤਾਓ ਤੇ ਆਪਣੇ ਵਾਰਡ ਨੂੰ ਚਮਕਾਓ।
ਸਾਲ ਪਹਿਲਾਂ ਮੇਰਾ ਹਾਲ ਉਦੋਂ ਜਦੋਂ ਇਹਦਾ ਰੌਲਾ ਪੈ ਗਿਆ ਸੀ ਐਮਸੀਆਂ ਦਾ ਪ੍ਰਧਾਨਗੀ ਵਾਸਤੇ, ਉਦੋਂ ਐਮਸੀਆਂ ਨੂੰ ਸ਼ਿਮਲੇ ਲਿਜਾ ਕੇ ਸ਼ਰਾਬਾਂ ਪਲਾਈਆਂ ਗਈਆਂ, ਵਧੀਆ ਸੇਵਾ ਕੀਤੀ ਗਈ ਤੇ ਨਾਲ ਪੈਸਿਆਂ ਨਾਲ ਨਵਾਜਿਆ ਗਿਆ। ਜਿਹੜਾ ਪ੍ਰਧਾਨ ਪੱਚੀ ਤੀਹ ਲੱਖ ਮੈਂਬਰਾਂ ਨੂੰ ਦੇ ਕੇ ਪ੍ਰਧਾਨ ਬਣੂਗਾ, ਪਿੰਡ ਦਾ ਭਲਾ ਕਰੂ? ਪਹਿਲਾਂ ਉਹਦਾ ਪੱਚੀ ਤੀਹ ਲੱਖ ਜਿਹੜਾ ਦਿੱਤਾ, ਉਹਦਾ ਕਰੋੜ ਕਮਾਈ ਕਰਕੇ ਫੇਰ ਹੀ ਦਿਓ ਨਾ। ਸਾਡੇ ਢਾਈ ਸਾਲਾਂ ਵਿੱਚ ਕਿਸੇ ਵੀ ਵਰਕਰ ਨੇ ਕਿਸੇ ਥਾਣੇ 'ਚ ਪੈਸਾ ਦਵਾਇਆ? ਹੱਥ ਖੜਾ ਕਰਕੇ ਮੈਥੋਂ ਦਵਾਇਆ। ਅਸੀਂ ਨਾ ਦਲਾਲੀ ਕੀਤੀ ਹੈ, ਨਾ ਪੈਸੇ ਕਮਾਉਣੇ ਹੈ ਤੇ ਨਾ ਕਮਾਉਣ ਦੇਣੇ ਹੈ। ਜਿਹੜਾ ਪ੍ਰਧਾਨ ਜਾਂ ਐਮਸੀ ਮੇਰੇ ਵਰਗਾ ਪੈਸੇ ਕਮਾਊਗਾ, ਉਹ ਤੁਹਾਡੀ ਤਰੱਕੀ ਨਹੀਂ ਕਰ ਸਕਦਾ, ਉਹ ਤੁਹਾਡੀਆਂ ਗਲੀਆਂ 'ਚ ਇੱਟਾਂ ਨਹੀਂ ਲਵਾ ਸਕਦਾ। ਇਸ ਕਰਕੇ ਜੇ ਤੁਸੀਂ ਆਪਣੇ ਪਿੰਡ ਦਾ ਵਿਕਾਸ ਚਾਹੁੰਦੇ ਹੋ, ਆਪਦੇ ਵਾਰਡ ਦਾ ਵਿਕਾਸ ਚਾਹੁੰਦੇ ਹੋ, ਤਾਂ ਆਮ ਆਦਮੀ ਪਾਰਟੀ ਦੇ ਸਾਰੇ ਐਮਸੀ ਜਿਤਾ ਕੇ ਤੁਸੀਂ ਅੱਗੇ ਦੇਖਿਓ। ਦੁਬਾਰਾ ਅਸੀਂ ਤੁਸੀਂ ਵੋਟਾਂ ਮੰਗਣ ਆਵਾਂਗੇ ਨਾ, ਅਸੀਂ ਤੁਹਾਡੇ ਤੋਂ ਐ ਨਹੀਂ ਮੰਗਾਂਗੇ ਸਾਨੂੰ ਵੋਟਾਂ ਦਿਓ। ਅਸੀਂ ਤੁਹਾਨੂੰ ਇਹ ਕਵਾਂਗੇ, ਜੇ ਤੁਹਾਡੇ ਵਾਰਡ 'ਚ ਕੰਮ ਹੋਇਆ ਤਾਂ ਵੋਟ ਮੰਗੂ ਨੂੰ ਪਾ ਦਿਓ, ਵੀ ਮੰਗੂ ਨੂੰ ਘਰੇ ਨਾ ਵੜਨ ਦਿਓ।
ਆਮ ਆਦਮੀ ਪਾਰਟੀ।
ਇਸ ਕਰਕੇ ਦੁਬਾਰੇ ਮੇਰੀ ਬੇਨਤੀ ਵੇਖ, ਮੈਂ ਤੁਹਾਨੂੰ ਦੱਸਣ ਆਇਆ ਵੀ ਨਾ ਪੈਸਾ ਲੈਣਾ, ਨਾ ਪੈਸਾ ਲੈਣ ਦੇਣਾ, ਨਾ ਪੈਸਾ ਕਮਾਉਣਾ। ਜਿਹੜਾ ਪੈਸਾ ਵੀ ਆਊਗਾ, ਉਹ ਤਲਵੰਡੀ ਸਾਬੋ ਦੇ ਸਾਰੇ ਵਾਰਡਾਂ ਵਿੱਚ ਲਾਉਣਾ। ਇੰਨਾ ਕਹਿਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੀ ਕਿਡਜ਼ੀ ਤਲਵੰਡੀ ਸਾਬੋ ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ। ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ। ਇਸੇ ਉਮਰ ਦੇ ਵਿੱਚ ਹੀ ਬਣਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ। ਜ਼ੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ, ਤਾਂ ਕਿ ਤੁਹਾਡਾ ਬੱਚਾ ਇੱਥੇ ਕਰ ਸਕੇ ਜੀ ਲਾ ਕੇ ਪੜ੍ਹਾਈ। ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ।